ਉਹ ਰਮਨ, ਤੂੰ ਹਲੇ ਤਿਆਰ ਹੀ ਨਹੀਂ ਹੋਈ, ਛਟੀ ਤੇ ਜਾਣਾ ਆਪਾਂ। ਹਾਂ, ਕੀ ਕਰੀ ਜਾਂਦੀ ਆ ਯਾਰ?
ਇਹ ਮੈਂ ਬੱਚੇ ਵਾਸਤੇ ਗਿਫਟ ਬਣਾ ਰਹੀ ਹਾਂ ਜੀ, ਤੇ ਬਸ ਚੱਲਦੇ ਹਾਂ।
ਇਹ ਚੌਲਾਂ ਤੋਂ, ਦਾਲਾਂ ਤੋਂ ਕਿਹੜਾ ਗਿਫਟ ਬਣਾਏਂਗੀ ਰਮਨ?
ਬਸ ਤੁਸੀਂ ਦੇਖੀ ਜਾਓ ਜੀ, ਦੋ ਮਿੰਟ ਲੱਗਣਗੇ ਤੇ ਗਿਫਟ ਬਣਾ ਕੇ ਲੈ ਕੇ ਹੀ ਜਾਵਾਂਗੇ ਜੀ।
ਹੂੰ। ਇਹ ਕੀ ਟੂਣਾ ਡਾਮਣ ਜਿਹਾ ਕਰੀ ਜਾਂਦੀ ਆ ਕੱਪੜੇ ਤੇ ਪਾ ਕੇ?
ਕੱਪੜੇ ਤਾਂ ਹਰੇਕ ਹੀ ਲੈ ਕੇ ਆਉਂਦੇ ਨੇ ਜੀ, ਤੇ ਮੈਂ ਬੱਚੇ ਵਾਸਤੇ ਇੱਕ ਬਹੁਤ ਵਧੀਆ ਗਿਫਟ ਤਿਆਰ ਕਰਨ ਲੱਗੀ ਹਾਂ, ਦੇਖੀ ਤਾਂ ਜਾਇਓ, ਬਸ ਦੋ ਮਿੰਟ ਹੀ ਲੱਗਣਗੇ ਜੀ ਸਾਰੇ।
ਹੂੰ।
ਹਾਂਜੀ, ਹੁਣ ਜਿਵੇਂ ਬੱਚੇ ਛੋਟੇ ਹੁੰਦੇ ਨੇ ਜੀ, ਛੇ ਮਹੀਨੇ ਤੱਕ ਤਾਂ ਉਹ ਸਿਰਫ ਆਪਣੀ ਮਾਂ ਦਾ ਦੁੱਧ ਹੀ ਪੀਂਦੇ ਨੇ, ਹੋਰ ਆਪਾਂ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਦੇਣੀ ਹੁੰਦੀਗੀ। ਤੇ ਜੋ ਛੇ ਤੋਂ ਛੇ ਮਹੀਨੇ ਤੋਂ ਉੱਪਰ ਹੋ ਜਾਂਦੇ ਨੇ ਜੀ, ਤਾਂ ਉਹਨਾਂ ਨੂੰ ਆਪਾਂ ਕੋਈ ਨਾ ਕੋਈ ਮਤਲਬ ਚੀਜ਼ ਦੇਣੀ ਜਦੋਂ ਸ਼ੁਰੂ ਕਰਦੇ ਹਾਂ, ਤਾਂ ਆਪਾਂ ਨੂੰ ਐਵੇਂ ਲੱਗਦਾ ਵੀ ਆਪਾਂ ਉਹਨਾਂ ਨੂੰ ਕੀ ਦਈਏ। ਤਾਂ ਮਤਲਬ ਅਜਿਹੀਆਂ ਚੀਜ਼ਾਂ ਆਪਾਂ ਜੇਕਰ ਘਰੇ ਬਣਾ ਕੇ ਬੱਚੇ ਨੂੰ ਦਈਏ, ਤਾਂ ਜਿਹੜਾ ਬੱਚੇ ਦਾ ਸਵਾਦ ਉਹ ਹੌਲੀ ਹੌਲੀ ਡਿਵੈਲਪ ਹੁੰਦਾ ਗਾ ਤੇ ਉਹ ਚੀਜ਼ ਖਾਣ ਵਿੱਚ ਉਹਨੂੰ ਆਸਾਨੀ ਹੁੰਦੀ ਹੈ ਜੀ। ਤੇ ਆਪਾਂ ਵਧੀਆ ਉਹਨਾਂ ਵਾਸਤੇ ਹੈਲਥੀ ਚੀਜ਼ ਹੀ ਬਣਾਉਣ ਲੱਗੇ ਹਾਂ ਜੀ।
ਹਾਂਜੀ।
ਜਿਵੇਂ ਹੁਣ cerelac ਬਾਜ਼ਾਰਾਂ 'ਚੋਂ ਆਉਂਦੇ ਨੇਗੇ, ਆਪਾਂ ਮਹਿੰਗੇ ਮਹਿੰਗੇ ਪੈਸੇ ਇੰਨੇ ਲਾ ਲਾ ਕੇ ਲੈ ਕੇ ਆਉਂਦੇ ਨੇ।
ਡੱਬੇ 'ਚ ਕਾਫੀ ਮਹਿੰਗੇ ਆਉਂਦੇ ਨੇ ਹਨਾ?
ਹਾਂਜੀ ਹਾਂਜੀ, ਕਈ ਵਾਰ ਬੱਚਿਆਂ ਨੂੰ ਸੂਟ ਕਰਦੇ ਆ, ਕਈ ਵਾਰ ਨਹੀਂ ਕਰਦੇ। ਪਰ ਜਿਹੜੀ ਅੱਜ ਆਪਾਂ ਚੀਜ਼ ਬਣਾਉਣ ਲੱਗੇ, ਇਹਦੇ ਵਿੱਚ ਕਾਰਬੋਹਾਈਡਰੇਟ ਵੀ ਆ, ਪ੍ਰੋਟੀਨ ਵੀ ਆ ਤੇ ਓਮੇਗਾ ਥ੍ਰੀ ਫੈਟੀ ਐਸਿਡ, ਮਤਲਬ ਜੋ ਬੱਚਿਆਂ ਦੀ ਬ੍ਰੇਨ ਵਾਸਤੇ ਵਧੀਆ ਹੁੰਦੇ ਨੇ ਜੀ, ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ। ਜਿਹੜੀ ਆਪਾਂ ਚੀਜ਼ ਤਿਆਰ ਕਰਨ ਲੱਗੇ ਜੀ, ਇਹਨੂੰ ਆਪਾਂ cerelac ਕਹਿੰਦੇ ਆ। ਤੇ ਚਲੋ ਦੋਸਤਾਂ ਨੂੰ ਵੀ ਦੱਸਦੇ ਹਾਂ ਵੀ ਆਪਾਂ ਘਰ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ ਜੀ।
ਹਾਂਜੀ, ਚਲੋ ਦੱਸੋ ਜੀ।
ਹਾਂਜੀ, cerelac ਬਣਾਉਣ ਲਈ ਬੱਚਿਆਂ ਵਾਸਤੇ ਹੁਣ ਜਿਵੇਂ ਛੇ ਮਹੀਨੇ ਤੋਂ ਉੱਪਰ ਨੇ ਜਾਂ ਇਹ ਤੋਂ ਵੀ ਉੱਪਰ ਆ ਜਾਂਦੇ ਨੇ, ਜਿਵੇਂ ਪੰਜ ਸਾਲ ਤੱਕ ਆਪਾਂ ਬੱਚਿਆਂ ਨੂੰ ਇਹ ਦੇ ਸਕਦੇ ਹਾਂ ਜੀ। ਇਹਦੇ ਲਈ ਆਪਾਂ ਲੈਣੇ ਨੇ ਜੀ ਦੋ ਸੌ ਗ੍ਰਾਮ ਚੌਲ, ਇਹ ਆਪਾਂ ਕੋਈ ਵੀ ਲੈ ਸਕਦੇ ਹਾਂ, ਖੀਰ ਵਾਲੇ ਜਾਂ ਬਨਸਪਤੀ।
ਠੀਕ ਹੈ ਜੀ। ਇਹ cerelac 'ਚ ਚੌਲ ਹੀ ਹੁੰਦੇ ਆ ਕਿ ਰਮਨ?
ਨਹੀਂ ਨਹੀਂ, ਅਲੱਗ-ਅਲੱਗ ਫਲੇਵਰ ਦੇ ਆਉਂਦੇ ਨੇ ਜੀ, ਪਰ ਆਪਾਂ ਬੱਚਿਆਂ ਵਾਸਤੇ ਹੈਲਥੀ ਚੀਜ਼ ਹੀ ਤਿਆਰ ਕਰਾਂਗੇ ਜੀ।
ਅੱਛਾ ਜੀ।
ਇਸ ਲਈ ਆਪਾਂ ਦੋ ਸੌ ਗ੍ਰਾਮ ਚੌਲ ਲਏ, ਪੰਜਾਹ ਗ੍ਰਾਮ ਆਪਾਂ ਮਸਰ ਦੀ ਦਾਲ, ਜਿਹਨੂੰ ਆਪਾਂ ਧੋਮੀ ਮੂੰਗੀ ਵੀ ਕਹਿ ਦਿੰਦੇ ਹਾਂ ਜੀ, ਉਹ ਲੈ ਲਈ ਜੀ, ਇਹ ਵੀ ਆਪਾਂ ਪੰਜਾਹ ਗ੍ਰਾਮ ਪਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ।
ਪੰਜਾਹ ਗ੍ਰਾਮ ਹੀ ਪਾਵਾਂਗੇ ਜੀ ਆਪਾਂ ਦਲੇ ਛੋਲੇ।
ਠੀਕ ਹੈ ਰਮਨ, ਦਲੇ ਛੋਲੇ।
ਹਾਂਜੀ, ਤੇ ਪੰਜਾਹ ਗ੍ਰਾਮ ਹੀ ਆਪਾਂ ਲਈ ਹੈ ਜੀ ਹਰੀ ਮੂੰਗੀ।
ਹੂੰ। ਠੀਕ ਹੈ ਰਮਨ।
ਤੇ ਇਹਦੇ ਵਿੱਚ ਆਪਾਂ ਹੋਰ ਦਾਲਾਂ ਵੀ ਐਡ ਕਰ ਸਕਦੇ, ਜਿਵੇਂ ਸੋਇਆਬੀਨ ਹੋ ਗਈ ਜੀ, ਰੌਂਗੀ ਆਉਂਦੀ ਆ, ਉਹ ਵੀ ਆਪਾਂ ਪੰਜਾਹ ਪੰਜਾਹ ਗ੍ਰਾਮ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਮਤਲਬ ਹੂੰ, ਠੀਕ ਹੈ ਜੀ, ਕਿਉਂਕਿ ਸੋਇਆਬੀਨ 'ਚ ਵੀ ਤਾਕਤ ਬਹੁਤ ਹੁੰਦੀ ਹੈ ਨਾ।
ਤੇ ਆਹ ਹਾਂਜੀ, ਤੇ ਆਹ ਲੈਣੀ ਜੀ ਆਪਾਂ ਦਸ ਤੋਂ ਬਾਰਾਂ ਬਦਾਮ ਜੀ।
ਠੀਕ ਹੈ, ਬਦਾਮ ਥੋੜ੍ਹੀ ਪੈਣਗੇ ਰਮਨ।
ਹਾਂਜੀ, ਬਸ ਇਹ ਜਿਵੇਂ ਦੋ ਸੌ ਗ੍ਰਾਮ ਆਪਾਂ ਚੌਲ ਲਏ, ਉਹਦੇ ਵਿੱਚ ਬਸ ਆਪਾਂ ਦਸ ਬਾਰਾਂ ਬਦਾਮ ਪਾ ਲੈਣੇ ਨੇ ਜੀ।
ਹਾਂਜੀ, ਕਿਉਂਕਿ ਰਮਨ ਛੋਟੇ ਬੱਚੇ ਆ, ਬਦਾਮ ਫਿਰ ਬਹੁਤ ਜ਼ਿਆਦਾ ਕੁਆਂਟੀਟੀ 'ਚ ਖਵਾ ਨਹੀਂ ਸਕਦੇ ਬੱਚਿਆਂ ਨੂੰ, ਹਨਾ?
ਹਾਂਜੀ, ਜਿਵੇਂ ਹੁਣ ਛੋਟੇ ਬੱਚੇ ਨੇ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਮਤਲਬ ਪਤਲਾ ਜਿਹੀ ਚੀਜ਼ ਬਣਾ ਕੇ ਦੇਣੀ ਹੁੰਦੀ ਆ, ਤੇ ਫਿਰ ਆਪਾਂ ਹੌਲੀ ਹੌਲੀ ਬੱਚੇ ਦੇ ਮਤਲਬ ਏਜ ਅਕੋਰਡਿੰਗ ਆਪਾਂ ਉਹਨੂੰ ਗਾੜਾ ਕਰ ਲੈਣਾ ਗਾ।
ਹੂੰ। ਹਾਂਜੀ।
ਜੋ ਵੀ ਆਪਾਂ ਬੱਚੇ ਨੂੰ ਚੀਜ਼ ਦੇਣੀ, ਹੌਲੀ ਹੌਲੀ ਬੱਚੇ ਦਾ ਸਵਾਦ ਡਿਵੈਲਪ ਹੋ ਜਾਂਦਾ ਤੇ ਹੌਲੀ ਹੌਲੀ ਖਾਣ ਲੱਗ ਜਾਂਦਾ ਜੀ। ਤੇ ਹੁਣ ਆਪਾਂ ਇਹਨੂੰ, ਨਹੀਂ ਨਹੀਂ ਜੀ, ਭਿਉਂ ਕੇ ਨਹੀਂ ਰੱਖਣਾ, ਬਸ ਇਹਨੂੰ ਦੋ ਤਿੰਨ ਵਾਰੀ ਆਪਾਂ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸੁੱਕਣੇ ਪਾ ਦਾਂਗੇ ਜੀ।
ਹੂੰ, ਤੇ ਇਹਨਾਂ ਨੂੰ ਕਿਵੇਂ ਰਮਨ ਭਿਉਂ ਕੇ ਰੱਖਣਾ? ਹੂੰ। ਜਿਹੜਾ ਰੇਤਾ, ਮਿੱਟੀ, ਸਟਾਰਚ ਵਗੈਰਾ ਜੀ ਨਿਕਲ ਜੂਗਾ ਹਨਾ?
ਹਾਂਜੀ ਹਾਂਜੀ
ਆ ਚਿੱਟਾ ਚਿੱਟਾ ਸਟਾਰਚ ਹੀ ਹੈ ਕਿ ਰਮਨ?
ਹਾਂਜੀ, ਇਹ ਚੌਲਾਂ ਚੋਂ ਨਿਕਲ ਰਿਹਾ ਜੀ, ਦਾਲਾਂ ਚੋਂ ਵੀ।
ਹੂੰ।
ਤੇ ਇਹਨੂੰ ਆਪਾਂ ਇੱਕ ਭਾਂਡੇ 'ਚ ਕੱਢ ਲਾਂਗੇ ਤੇ ਦੋ ਤਿੰਨ ਵਾਰੀ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ ਜੀ।
ਠੀਕ ਹੈ ਜੀ, ਇਹਦਾ ਪਾਣੀ ਜਿਹਾ ਕੱਢ ਲੈਣਾ ਦੋ ਤਿੰਨ ਵਾਰ ਸਮਾਰ ਕੇ।
ਹਾਂਜੀ, ਤੇ ਬੱਚੇ ਨੂੰ ਇਹ ਬਹੁਤ ਪਸੰਦ ਆਊਗਾ ਜਦੋਂ ਬੱਚੇ ਨੂੰ, ਨਾਲ ਹੈਲਥੀ ਬਹੁਤ ਆ ਇਹ।
ਹੂੰ। ਹਾਂਜੀ।
ਤੇ ਇੱਕ ਆਪਾਂ ਹੋਰ ਵੀ cerelac ਬਣਾਉਣਾ ਦੱਸਾਂਗੇ ਜੀ, ਜਿਹੜਾ ਆਪਾਂ ਸਿਰਫ ਗਰਮ ਪਾਣੀ 'ਚ ਹੀ ਬਣਾ ਕੇ ਬੱਚੇ ਨੂੰ ਦੇ ਸਕਦੇ ਹਾਂ ਜੀ ਸਭ ਤੋਂ ਪਹਿਲਾਂ।
ਠੀਕ ਹੈ, ਮਤਲਬ ਇੰਸਟੈਂਟਲੀ ਬਣ ਜਾਇਆ ਕਰੂਗਾ ਜਿਹੜਾ।
ਹਾਂਜੀ ਹਾਂਜੀ, ਉਹ ਵੀ ਦੱਸਾਂਗੇ।
ਹੂੰ।
ਤੇ ਪਹਿਲਾਂ ਆਪਾਂ ਇਹ ਵੀ ਦੱਸਦੇ ਹਾਂ ਵੀ ਜਿਹੜਾ ਆਪਾਂ ਪਾਣੀ 'ਚ ਗਰਮ ਕਰਕੇ ਉਬਾਲ ਕੇ ਮਤਲਬ ਬਣਾ ਕੇ ਦੇਣਾ ਬੱਚਿਆਂ ਨੂੰ, ਇਹ ਵੀ ਇੱਕ ਹੈਲਥੀ ਚੀਜ਼ ਆ ਜੀ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਦੋ ਤਿੰਨ ਵਾਰੀ ਧੋਣ ਤੋਂ ਬਾਅਦ ਸਾਫ਼ ਪਾਣੀ ਵਿੱਚ, ਤੇ ਹੁਣ ਆਪਾਂ ਇਹਨੂੰ ਸੁੱਕਣੇ ਪਾ ਦਾਂਗੇ ਜੀ।
ਠੀਕ ਹੈ ਜੀ।
ਲਓ ਜੀ, ਇਹਨੂੰ ਬਿਲਕੁਲ ਸਾਫ਼ ਪਾਣੀ ਹੋ ਗਿਆ।
ਤੇ ਹੁਣ ਆਪਾਂ ਕਿਸੇ ਵੀ ਹਾਂਜੀ ਸਾਫ਼ ਕੱਪੜੇ ਤੇ ਧੁੱਪੇ ਦੋ ਤਿੰਨ ਮਿੰਟ ਵਾਸਤੇ ਰੱਖ ਦਾਂਗੇ ਵੀ ਚੰਗੀ ਤਰ੍ਹਾਂ ਜਿਹੜਾ ਪਾਣੀ ਸੋਕ ਹੋ ਜੇ, ਤੇ ਉਸ ਤੋਂ ਬਾਅਦ ਅੱਗੇ ਫਿਰ ਆਪਾਂ ਪ੍ਰੋਸੈਸ ਕਰਾਂਗੇ ਜਿਹੜਾ ਦੂਜਾ।
ਤੇ ਹੁਣ ਆਪਾਂ ਸੁੱਕਣੇ ਸੁੱਕਣੇ ਪਾ ਦੇਣਾ। ਹਾਂਜੀ।
ਲਓ ਜੀ, ਇਹ ਚੰਗੀ ਤਰ੍ਹਾਂ ਸੁੱਕ ਗਏ ਸੀ, ਅੱਧਾ ਘੰਟਾ ਹੋ ਗਿਆ ਸੀਗਾ ਆਪਾਂ ਨੂੰ, ਤੇ ਆਪਾਂ ਇੱਕ ਭਾਂਡੇ ਵਿੱਚ ਇਹਨੂੰ ਕੱਢ ਲਿਆ। ਤੇ ਹੁਣ ਆਪਾਂ ਗੈਸ ਔਨ ਕਰ ਲੈਣਾ ਜੀ, ਇੱਕ ਆਪਾਂ ਕੜਾਹੀ ਰੱਖ ਲੈਣੀ ਆ
ਠੀਕ ਹੈ ਜੀ।
ਤੇ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਆ ਜਿਹੜਾ ਸਾਰਾ ਸਮਾਨ ਆਪਾਂ ਧੋ ਕੇ ਸੁਕਾਇਆ ਹੋਇਆ ਹੈਗਾ।
ਛੇਤੀ ਛੇਤੀ ਬਣਾ ਲਓ, ਮੈਨੂੰ ਲੱਗਦਾ ਰਮਨ ਆਪਣੀ ਵੇਟ ਕਰੀ ਜਾਂਦੇ ਹੋਣੇ ਆ ਉਹ। ਲੇਟ ਆਪਾਂ ਪਹਿਲਾਂ ਹੀ ਬਹੁਤ ਹੋ ਗਏ ਜੀ।
ਬਸ ਜੀ, ਇਹ ਤਾਂ ਬਸ ਹੁਣ ਦੋ ਕੁ ਮਿੰਟ ਹੀ ਲੱਗਣਗੇ ਜੀ। ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ, ਭੁੰਨ ਲਾਂਗੇ ਮਤਲਬ ਇਹਨੂੰ।
ਹੂੰ।
ਤੇ ਬੱਚੇ ਦੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਹੈਲਥੀ ਹੈ, ਕਿਉਂਕਿ ਇਹ ਜਿਹੀ ਚੀਜ਼ ਤਾਂ ਕੋਈ ਨਹੀਂ ਲੈ ਕੇ ਆਉਂਦਾ ਜੀ।
ਹਾਂਜੀ, ਸਹੀ ਗੱਲ ਆ ਹਨਾ, ਹਰ ਕੋਈ ਇੱਦਾਂ ਦਾ ਕੱਪੜੇ ਜਾਂ ਕੁਛ ਹੋਰ, ਮਤਲਬ ਕੋਈ ਵੀ ਖਾਣ ਵਾਲੀ ਚੀਜ਼ ਗਿਫਟ ਬਹੁਤ ਘੱਟ ਕਰਦੇ ਨੇ ਬੱਚਿਆਂ ਨੂੰ।
ਹਾਂਜੀ, ਮੈਂ ਕਿਹਾ ਚਲੋ ਜੀ ਕੱਪੜੇ ਤਾਂ ਦੇਣੇ ਦੇਣੇ ਤੇ ਨਾਲ ਮੈਂ ਕਿਹਾ ਇਹ ਚੀਜ਼ ਵੀ ਬਣਾ ਕੇ ਲੈ ਕੇ ਚੱਲੀਏ।
ਹਾਂਜੀ, ਸਹੀ ਗੱਲ ਆ।
ਬੱਚੇ ਦੀ ਹੈਲਥ ਤੋਂ ਉੱਤੇ ਕੀ ਹੈ ਜੀ।
ਹਾਂਜੀ, ਤੇ ਹੁਣ ਇਹਨੂੰ ਆਪਾਂ ਕਿੰਨਾ ਕੁ ਰੋਸਟ ਕਰਨਾ ਰਮਨ?
ਵੀ ਚੰਗੀ ਤਰ੍ਹਾਂ ਭੁੱਜ ਜਾਣੀ, ਥੋੜ੍ਹਾ ਜਿਹਾ ਆਪਾਂ ਇਹਦਾ ਕਲਰ ਚੇਂਜ ਕਰ ਲਾਂਗੇ।
ਠੀਕ ਹੈ ਜੀ।
ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਕਿਉਂਕਿ ਫਿਰ ਆਪਾਂ ਤਾਂ ਇਹਨੂੰ ਵੈਸੇ ਤਾਂ ਉਬਾਲ ਲਾਂਗੇ ਜੀ। ਕੋਈ ਵੀ ਚੀਜ਼ ਮਤਲਬ ਪਕਾਉਣੀ ਹੁੰਦੀ ਹੈ, ਜਿਵੇਂ ਆਪਾਂ ਮਤਲਬ ਜਿਵੇਂ ਦਲੀਆ ਬਣਾਉਂਦੇ ਬੱਚੇ ਵਾਸਤੇ, ਉਹਨੂੰ ਆਪਾਂ ਬਣਾਉਣੇ, ਉਵੇਂ ਇਹਨੂੰ ਵੀ ਦਲੀਆ ਜਿਹਾ ਬਣ ਜੂ ਇੱਕ ਤਰ੍ਹਾਂ ਦਾ।
ਹੂੰ। ਹਾਂਜੀ।
ਤੇ ਫਿਰ ਆਪਾਂ ਇਹਨੂੰ ਥੋੜ੍ਹੇ ਜਿਹੇ ਪਾਣੀ 'ਚ ਉਬਾਲ ਲਾਂਗੇ। ਤੇ ਦੂਜਾ cerelac ਵੀ ਦੱਸਾਂਗੇ ਜਿਹੜਾ ਬਸ ਆਪਾਂ ਸਿਰਫ ਗਰਮ ਪਾਣੀ 'ਚ ਪਾ ਕੇ ਬਸ ਦੋ ਮਿੰਟਾਂ 'ਚ ਆਪਾਂ ਜਿਹੜਾ ਤਿਆਰ ਕਰਨਾ।
ਮਤਲਬ ਜਿਵੇਂ ਆਪਾਂ ਉਹ ਦੂਜਾ ਹੁੰਦਾ ਗਾ ਜੀ, ਆਪਾਂ ਪਾਣੀ ਚ ਪਾਉਣ ਸਾਰ ਇੰਸਟੈਂਟਲੀ ਤਿਆਰ ਹੋ ਜਾਂਦਾ।
ਹਾਂਜੀ, ਜਿਹੜਾ ਪਾਊਡਰ, ਹਾਂਜੀ ਉਹ ਵੀ ਦੱਸਾਂਗੇ। ਤੇ ਇਹ ਹੈਗਾ ਜੀ ਬਿਨਾਂ ਮਤਲਬ ਗਰਮ ਪਾਣੀ ਨਾਲ ਮਤਲਬ ਪਕਾਉਣ ਵਾਲਾ ਹੈਗਾ ਜੀ ਇਹ।
ਹੂੰ। ਹੂੰ, ਜਿਵੇਂ ਆਪਾਂ ਦਲੀਆ ਬਣਾਉਣੇ ਆ।
ਹਾਂਜੀ, ਇਹ ਦਲੀਆ ਆ ਗਿਆ ਜੀ, cerelac ਹੀ ਹੈ ਜੀ, ਇੱਕ ਤਰ੍ਹਾਂ ਦਾ ਬਹੁਤ ਹੀ ਜ਼ਿਆਦਾ ਹੈਲਥੀ ਚੀਜ਼ ਹੈ।
ਹੂੰ। ਹਾਂਜੀ, ਹੁੰਦਾ ਤਾਂ ਉਹ ਵੀ ਦਲ ਗਈ ਹੈ ਜੀ, ਬਸ ਅੰਗਰੇਜ਼ੀ ਚ cerelac ਕਹਿਣ ਲੱਗ ਗਏ ਹਨਾ।
ਹਾਂਜੀ, ਸਹੀ ਗੱਲ ਆ ਜੀ।
ਕਲਰ ਦੇਖੋ ਜੀ ਕਿੱਡਾ ਪਿਆਰਾ ਲੱਗਦਾ ਹਨਾ ਸਭ ਦਾਲਾਂ ਜਿਹਾਂ ਦਾ।
ਹਾਂਜੀ ਹਾਂਜੀ, ਸਾਰੀਆਂ ਜਿਹੜੀਆਂ ਮਤਲਬ ਜਿਹੜੇ ਵਿੱਚ ਇਹਦੇ ਵਿੱਚ ਆਪਾਂ ਚੌਲ ਪਾਏ ਨੇ ਜੀ, ਉਹਦੇ ਵਿੱਚ ਕਾਰਬੋਹਾਈਡਰੇਟ ਹੁੰਦਾ। ਜਿਹੜੀਆਂ ਆਪਾਂ ਇਹਦੇ ਵਿੱਚ ਦਾਲਾਂ ਪਾਈਆਂ ਨੇ ਜੀ, ਉਹਦੇ ਵਿੱਚ ਭਰਪੂਰ ਮਾਤਰਾ 'ਚ ਪ੍ਰੋਟੀਨ ਹੁੰਦਾ ਗਾ।
ਹੂੰ।
ਤੇ ਜਿਹੜੇ ਇਹਦੇ ਵਿੱਚ ਆਪਾਂ ਬਦਾਮ ਪਾਏ ਨੇ, ਉਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ, ਜੋ ਕਿ ਬੱਚੇ ਦੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਹੈਲਥੀ ਆ, ਬ੍ਰੇਨ ਨੂੰ ਡਿਵੈਲਪ ਕਰਦਾ ਗਾ।
ਹਾਂਜੀ।
ਬੱਚੇ ਦੀ ਹੁਣ ਗਰੋਥ ਹੋਣੀ ਹੁੰਦੀ ਹੈ, ਛੇ ਮਹੀਨੇ ਤੱਕ ਤਾਂ ਬੱਚਾ ਕੀ ਮਤਲਬ ਇਕੱਲਾ ਮਾਂ ਦੇ ਦੁੱਧ 'ਤੇ ਹੀ ਹੁੰਦਾ ਜੀ।
ਹਾਂਜੀ।
ਉਸ ਤੋਂ ਬਾਅਦ ਬੱਚੇ ਨੂੰ ਮਤਲਬ ਜਦੋਂ ਛੇ ਮਹੀਨੇ ਤੋਂ ਉੱਪਰ ਹੋ ਜਾਂਦਾ, ਬੱਚੇ ਨੂੰ ਮਤਲਬ ਹੋਰ ਖੁਰਾਕ ਦੀ ਵੀ ਲੋੜ ਹੁੰਦੀ ਹੈ, ਜਿਹੜੀ ਆਪਾਂ ਹੌਲੀ ਹੌਲੀ ਦੇਣੀ ਸਟਾਰਟ ਕਰਦੇ ਆਂਗੇ, ਤਾਂ ਫਿਰ ਜਿਹਦੇ ਨਾਲ ਬੱਚੇ ਦੀ ਜਿਹੜੀ ਗਰੋਥ ਆ ਮਤਲਬ ਉਹ ਹੁੰਦੀ ਹੈ ਜੀ, ਡਿਵੈਲਪ ਹੁੰਦਾ ਬੱਚਾ।
ਹੂੰ। ਹਾਂਜੀ। ਹਾਂਜੀ।
ਤੇ ਇਸ ਕਰਕੇ ਅਜਿਹੀਆਂ ਚੀਜ਼ਾਂ ਜੇਕਰ ਆਪਾਂ ਘਰੇ ਬਣਾ ਕੇ ਦਿੰਦੇ ਆ ਪੌਸ਼ਟਿਕ ਚੀਜ਼ਾਂ, ਤਾਂ ਬੱਚੇ 'ਤੇ ਜ਼ਿਆਦਾ ਇਫੈਕਟ ਪੈਂਦਾ ਜੀ।
ਹੂੰ, ਸਹੀ ਗੱਲ ਆ ਰਮਨ। ਤੇ ਇਹ ਹੁਣ ਤੜਕਣੀਆਂ ਜਿਹੀਆਂ ਸ਼ੁਰੂ ਹੋ ਗਈਆਂ ਵਿੱਚ ਵਿੱਚ ਰਮਨ, ਜਿਵੇਂ ਮੂੰਗੀ ਹੋ ਗਈ।
ਹਾਂਜੀ, ਇਹ ਏਜ ਅਕੋਰਡਿੰਗ ਆਪਾਂ ਬਣਾ ਕੇ ਦੇ ਸਕਦੇ ਹਾਂ। ਆਪਾਂ ਬਣਾ ਕੇ ਵੀ ਦੱਸਾਂਗੇ ਜੀ ਥੋੜ੍ਹਾ ਜਿਹਾ ਦੋਸਤਾਂ ਨੂੰ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ।
ਹੂੰ। ਫਲੇਵਰ ਤਾਂ ਵਧੀਆ ਆਊਗਾ ਰਮਨ।
ਹਾਂਜੀ ਹਾਂਜੀ, ਤੇ ਸੱਚ ਇੱਕ ਮੈਂ ਚੀਜ਼ ਹੋਰ ਦੱਸਣਾ ਚਾਹਾਂਗੀ ਜੀ। ਹੁਣ ਜਿਵੇਂ ਆਪਾਂ ਨਾ ਇਹ ਮਤਲਬ ਆਪਾਂ ਦੋ ਥਾਂ ਡਿਵਾਈਡ ਕਰ ਲਾਂਗੇ। ਇੱਕ ਤਾਂ ਆਪਾਂ ਮਤਲਬ ਕਦੇ ਕਦਾਈ ਤਾਂ ਬੱਚੇ ਨੂੰ ਜਿਵੇਂ ਮਿੱਠੀ ਚੀਜ਼ ਪਸੰਦ ਆ, ਮਿੱਠਾ ਬਣਾ ਕੇ ਦੇਤਾ, ਕਦੇ ਨਮਕੀਨ ਬਣਾ ਕੇ ਦੇਤਾ ਜੀ।
ਹਾਂਜੀ। ਹੂੰ।
ਮਤਲਬ ਇਹਨੂੰ ਆਪਾਂ ਦੋ ਥਾਂ ਡਿਵਾਈਡ ਕਰ ਲਾਂਗੇ। ਜਿਹੜਾ ਆਪਾਂ ਨਮਕੀਨ ਬਣਾਵਾਂਗੇ, ਉਹਦੇ ਵਿੱਚ ਆਪਾਂ ਸੌਂਫ ਤੇ ਅਜਵਾਇਣ ਪਾ ਲਾਂਗੇ ਜੀ ਇਹਦੇ ਵਿੱਚ।
ਹੂੰ।
ਤੇ ਜਿਹੜਾ ਆਪਾਂ ਮਿੱਠਾ ਬਣਾਵਾਂਗੇ ਜੀ, ਉਹਦੇ ਵਿੱਚ ਆਪਾਂ ਇਲਾਇਚੀ ਪਾਊਡਰ ਜਾਂ ਇਲਾਇਚੀ ਬਰੀਕ ਬਰੀਕ ਕੁੱਟ ਕੇ, ਮਤਲਬ ਪਾਊਡਰ ਜਦੋਂ ਬਣਾਵਾਂਗੇ ਉਹਦੇ ਵਿੱਚ ਉਹ ਐਡ ਕਰ ਲਾਂਗੇ ਜੀ।
ਠੀਕ ਹੈ ਜੀ, ਚਲੋ ਆਪਾਂ ਅੱਗੇ ਦੱਸਦੇ ਹਾਂ ਆਪਣੇ ਦੋਸਤਾਂ ਨੂੰ। ਕਿਰਾ ਹੁਣ ਆਪਾਂ ਇਹਨੂੰ ਰੋਸਟ ਕਰ ਲੈਣਾ।
ਲਓ ਜੀ, ਹੁਣ ਆਪਾਂ ਨੂੰ ਦਸ ਪੰਦਰਾਂ ਮਿੰਟ ਹੋ ਗਏ ਇਹਨੂੰ ਭੁੰਨਦਿਆਂ ਨੂੰ, ਤੇ ਆਹ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਜਿਹੜਾ ਉਹ ਚੇਂਜ ਹੋ ਗਿਆ। ਜੈਲੋ ਜੀ ਸੀ ਜਿਹੜੇ ਆਪਾਂ ਵਿੱਚ ਪਾਏ ਸੀ ਜੀ ਦਲੇ ਹੋਏ ਛੋਲੇ।
ਪੂਰੇ ਜੇ ਹੋ ਗਏ, ਮਤਲਬ ਜਦੋਂ ਆਪਾਂ ਨੂੰ ਰਮਨ ਐਂ ਪਤਾ ਲੱਗ ਗਿਆ ਵੀ ਹਾਂ ਇਹ ਜਿਹੜੇ ਰੋਸਟ ਹੋ ਗਏ ਪ੍ਰੋਪਰ, ਤੇ ਉਦੋਂ ਆਪਾਂ ਲਾ ਲੈਣਾ ਬਈ ਆਪਾਂ ਅੰਦਾਜ਼ਾ ਪੰਦਰਾਂ ਕੁ ਮਿੰਟ ਹੈ।
ਹਾਂਜੀ ਹਾਂਜੀ ਹਾਂਜੀ, ਦਸ ਪੰਦਰਾਂ ਮਿੰਟ ਆਪਾਂ ਭੁੰਨ ਲੈਣਾ ਜੀ।
ਹੂੰ।
ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ ਜੀ, ਇਹਨੂੰ ਇੱਕ ਪਲੇਟ ਵਿੱਚ ਪਾ ਲਾਂਗੇ।
ਠੀਕ ਹੈ ਜੀ। ਕਿਸੇ ਕੜਛੀ ਕੁੜਛੀ ਨਾਲ ਕੱਢ ਲਾ ਰਮਨ, ਇਹ ਤਾਂ ਡੋਲ ਲੇਂਗੇ।
ਹਾਂਜੀ, ਲਓ ਜੀ, ਇਹ ਠੰਡਾ ਹੋ ਗਿਆ। ਤੇ ਹੁਣ ਹਾਂਜੀ, ਤੇ ਹੁਣ ਆਪਾਂ ਇਹਨੂੰ ਸਾਰੇ ਸਮਾਨ ਨੂੰ ਮਿਕਸੀ 'ਚ ਪਾ ਕੇ ਬਰੀਕ ਪਾਊਡਰ 'ਚ ਤਿਆਰ ਕਰ ਲਾਂਗੇ ਜੀ।
ਹਾਂਜੀ, ਠੰਡਾ ਕਰਕੇ ਹੁਣ ਪੀਸਣਾ ਰਮਨ ਹੈ। ਠੀਕ ਹੈ ਜੀ। ਠੀਕ ਹੈ ਜੀ। ਦਰਦਰਾ ਜਿਹਾ ਜਿਵੇਂ ਰਮਨ cerelac ਹੁੰਦਾ ਉਵੇਂ ਹੀ ਕਰ ਲੈਣਾ।
ਨਹੀਂ ਜੀ, ਬਰੀਕ ਹੀ ਪੀਸ ਲਾਂਗੇ ਬਸ, ਇਹ ਜ਼ਿਆਦਾ ਬਰੀਕ ਤਾਂ ਕਰਦੀ ਨਹੀਂ ਜੀ, ਮਤਲਬ ਵਧੀਆ ਜਿਹਾ ਬਣਾ ਲੈਣਾ ਜੀ ਆਪਾਂ, ਮੋਟਾ ਨਾ ਰਵੇ।
ਠੀਕ ਹੈ ਜੀ। ਹੂੰ।
ਹੁਣ ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਪਕਾਵਾਂਗੇ, ਪਰ ਫਿਰ ਵੀ ਬਰੀਕ ਹੀ ਹੋਵੇ ਜੀ, ਠੀਕ ਠਾਕ ਜਿਹੀ ਹੋਵੇ ਜੀ।
ਠੀਕ ਹੈ ਜੀ।
ਮੈਂ ਤੁਹਾਨੂੰ ਦੱਸਦੀ ਕਿੰਨਾ ਕੁ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਪੀਸ ਲਿਆ ਤੇ ਇਸ ਪ੍ਰਕਾਰ ਬਣ ਜੂ ਜੀ।
ਠੀਕ ਹੈ ਜੀ। ਮਤਲਬ ਬਾਹਲਾ ਵੀ ਨਹੀਂ ਦਰਦਰਾ ਜਿਹਾ ਕਰਨਾ ਤੇ ਜਿਵੇਂ, ਹਾਂਜੀ, ਜਿਵੇਂ ਬੇਸਣ ਪੀਸਿਆ ਪਿਆ ਹੁੰਦਾ ਉਵੇਂ ਜੀ ਕਰ ਲੈਣਾ।
ਬਾਹਲਾ ਬਰੀਕ ਵੀ ਨਹੀਂ ਕਰਨਾ ਜੀ ਤੇ ਬਾਹਲਾ ਦਰਦਰਾ ਮਤਲਬ ਮੋਟਾ। ਹਾਂਜੀ, ਤੇ ਇੱਧਰ ਆਪਾਂ ਪਾਣੀ ਧਰਿਆ ਹੋਇਆ ਜੀ, ਇਹ ਆਪਾਂ ਬਣਾ ਕੇ ਵੀ ਦਿਖਾ ਦਿੰਦੇ ਹੈਗੇ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਦੋ ਚਮਚ। ਇਹ ਆਪਾਂ ਬੱਚੇ ਦੀ ਏਜ ਅਕੋਰਡਿੰਗ ਮਤਲਬ ਗਾੜਾ ਜਾਂ ਮਤਲਬ ਪਤਲਾ ਬਣਾ ਸਕਦੇ ਹਾਂ ਜੀ।
ਵੀ ਜਿੰਨਾ ਕੁ ਬੱਚਾ ਖਾ ਸਕਦਾ ਹਨਾ।
ਹਾਂਜੀ, ਉਹ ਵੀ ਗਾੜਾ ਤੇ ਪਤਲਾ ਆਪਾਂ ਬਣਾ ਕੇ ਦੇ ਸਕਦੇ ਹਾਂ ਬੱਚੇ ਨੂੰ।
ਹਾਂਜੀ।
ਜਿਵੇਂ ਹੁਣ ਛੇ ਮਹੀਨੇ ਤੋਂ ਉੱਪਰ ਆ ਜੀ ਬੱਚਾ, ਸੱਤ ਅੱਠ ਮਹੀਨਿਆਂ ਦਾ ਜਾਂ ਸਾਲ ਤੱਕ ਆ ਬੱਚਾ, ਹੁਣ ਤਾਂ ਜਿਵੇਂ ਬਸ ਪਤਲਾ ਜੀ ਦੇਣਾ ਹੁੰਦਾ ਜੀ, ਕਿਉਂਕਿ ਬੱਚੇ ਵੀ ਜ਼ਿਆਦਾ ਜਿਹੜਾ ਗਾੜੀ ਚੀਜ਼ ਉਹ ਨਹੀਂ ਖਾ ਸਕਦਾ ਹੁੰਦਾ।
ਹੂੰ। ਹਾਂਜੀ।
ਵੀ ਹੌਲੀ ਹੌਲੀ ਆਪਾਂ ਵੀ ਗਾੜਾ ਕਰਦੇ ਜਾਣਾ ਗਾ ਇਸ ਚੀਜ਼ ਨੂੰ, ਹੌਲੀ ਹੌਲੀ ਮਹੀਨੇ ਬਾਅਦ।
ਹਾਂਜੀ ਹਾਂਜੀ। ਕੇਰਾਂ ਇੱਕ ਵਾਰੀ ਪਤਲੇ ਤੋਂ ਸਟਾਰਟ ਕਰ ਲੈਣਾ ਰਮਨ ਹਨਾ।
ਹਾਂਜੀ, ਇੱਕ ਵਾਰ ਆਪਾਂ ਪਤਲੇ ਤੋਂ ਸਟਾਰਟ ਕਰ ਲੈਣਾ ਤਾਂ ਬੱਚੇ ਨੂੰ ਮਤਲਬ ਆਪਾਂ ਥੋੜ੍ਹਾ ਜਿਹਾ ਵੀ ਜਿਵੇਂ ਨਮਕ ਪਾਤਾ, ਦੋ ਤਿੰਨ ਦਿਨ ਆਪਾਂ ਨਮਕ ਵਾਲਾ ਖਵਾਤਾ, ਫਿਰ ਆਪਾਂ ਥੋੜ੍ਹਾ ਜਿਹਾ ਮਿੱਠਾ ਪਾ ਲਿਆ।
ਹੂੰ।
ਤੇ ਜਿਵੇਂ ਹੁਣ ਇੱਕ ਸਾਲ ਤੋਂ ਬੱਚਾ ਉੱਪਰ ਹੋ ਜਾਂਦਾ ਤਾਂ ਆਪਾਂ ਇਹਦੇ ਵਿੱਚ ਕਣਕ ਐਡ ਕਰ ਸਕਦੇ ਹਾਂ।
ਹੂੰ।
ਕਣਕ ਨੂੰ ਚੰਗੀ ਤਰ੍ਹਾਂ ਧੋ ਕੇ ਜਿਵੇਂ ਆਪਾਂ ਵਿੱਚ ਦਾਲਾਂ ਪਾਵਾਂਗੇ, ਵਿੱਚ ਦਾਲਾਂ ਵੀ ਪਾ ਲੈਣੀ ਹੈ, ਵਿੱਚ ਕਣਕ ਵੀ ਪਾ ਲੈਣੀ ਹੈ, ਤੇ ਉਹਨੂੰ ਵੀ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਰੋਸਟ ਕਰਕੇ ਉਹਦਾ ਵੀ ਆਪਾਂ cerelac ਬਣਾ ਸਕਦੇ ਹਾਂ ਜੀ।
ਹਾਂਜੀ। ਮਤਲਬ ਕਣਕ ਦਾ ਵੀ ਆਪਾਂ ਬੱਚਿਆਂ ਨੂੰ ਖਵਾ ਸਕਦੇ ਹਾਂ ਰਮਨ।
ਹਾਂਜੀ ਹਾਂਜੀ, ਸਾਲ ਤੋਂ ਉੱਪਰ ਬੱਚੇ ਨੂੰ ਖਵਾ ਸਕਦੇ ਹੈਗੇ।
ਹਾਂਜੀ।
ਤੇ ਇਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਵੀ ਜੋ ਅਜਮੈਣ ਤੇ ਜਿਹੜਾ ਜੀਰਾ ਉਹ ਵੀ ਐਡ ਕਰ ਸਕਦੇ ਹਾਂ, ਸੌਂਫ ਐਡ ਕਰ ਸਕਦੇ ਹਾਂ। ਜਿਹੜਾ ਆਪਾਂ ਨਮਕ ਵਾਲਾ ਬਣਾਉਣਾ ਹੁੰਦਾ, ਤੇ ਜਿਹੜਾ ਮਿੱਠਾ ਬਣਾਉਣਾ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਲਾਇਚੀ ਦਾ ਜਿਹੜਾ ਪਾਊਡਰ ਉਹ ਵੀ ਪਾ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ।
ਤੇ ਇੱਕ ਬੱਚੇ ਨੂੰ ਮਿੱਠੇ ਵਾਸਤੇ ਆਪਾਂ ਐਵੇਂ ਨਹੀਂ ਹੈਗਾ ਵੀ ਆਪਾਂ ਖੰਡ ਹੀ ਪਾ ਕੇ ਦੇਈ ਚਲੇ, ਖੰਡ ਬੱਚੇ ਦੇ ਇੱਕ ਸਾਲ ਤੱਕ ਤਾਂ ਮਤਲਬ ਨੁਕਸਾਨ ਹੀ ਕਰਦੀ ਹੈ ਜੀ।
ਤੇ ਹਾਂਜੀ।
ਉਹ ਤਾਂ ਖੰਡ ਦੇ ਨੁਕਸਾਨ ਹੀ ਨੇ, ਇਸ ਕਰਕੇ ਬੱਚੇ ਨੂੰ ਆਪਾਂ ਜਾਂ ਤਾਂ ਸ਼ੱਕਰ ਪਾ ਕੇ ਦੇ ਸਕਦੇ ਤੇ ਜਾਂ ਮਿਸ਼ਰੀ। ਤੇ ਨਮਕ ਵੀ ਬੱਚੇ ਨੂੰ ਸਿੱਧਾ ਨਮਕ ਹੀ ਪਾ ਕੇ ਦੇਣਾ ਆਪਾਂ, ਆਮ ਨਮਕ ਜਿਹੜਾ ਆਪਾਂ ਘਰਾਂ 'ਚ ਹੁੰਦਾ ਗਾ ਜਾਂ ਜਿਹੜਾ ਸਬਜ਼ੀਆਂ 'ਚ ਪਾਉਂਦੇ, ਹਾਂਜੀ, ਉਹ ਨਹੀਂ ਪਾਉਣਾ, ਸਿੱਧਾ ਨਮਕ ਹੀ ਬੱਚੇ ਨੂੰ ਦੇਣਾ ਗਾ ਜੀ ਕੋਈ ਵੀ ਆਪਾਂ ਚੀਜ਼ ਬਣਾਵਾਂਗੇ।
ਹੂੰ। ਪੈਕਟ ਵਾਲਾ ਨਮਕ ਨਹੀਂ ਪਾਉਣਾ। ਹੂੰ। ਤੇ ਦੁੱਧ 'ਚ ਵੀ ਦੇ ਸਕਦੇ ਨੇ ਹੁਣ ਇਹ?
ਹਾਂਜੀ, ਇਹਨੂੰ ਦੁੱਧ 'ਚ ਵੀ ਬਣਾ ਕੇ ਦੇ ਸਕਦੇ ਹਾਂ, ਪਾਣੀ 'ਚ ਵੀ ਬਣਾ ਕੇ ਦੇ ਸਕਦੇ ਹਾਂ ਜੀ।
ਠੀਕ ਹੈ ਜੀ।
ਜਿਹਦੇ 'ਚ ਆਪਾਂ ਨਮਕ ਪਾਉਣਾ ਉਹ 'ਚ ਤਾਂ ਦੁੱਧ ਨਾ ਹੀ ਪਾਇਓ ਜੀ, ਤੇ ਜਿਹੜਾ ਆਪਾਂ ਮਿੱਠਾ ਬਣਾਉਣਾ ਉਹਦੇ ਵਿੱਚ ਆਪਾਂ ਦੁੱਧ ਪਾ ਕੇ ਬਣਾ ਕੇ ਦੇ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ। ਚਲੋ ਜੀ, ਆਪਣਾ ਗਿਫਟ ਤਾਂ ਹੋ ਗਿਆ ਤਿਆਰ।
ਹਾਂਜੀ, ਤੇ ਹੁਣ ਇਹਨੂੰ ਏਅਰ ਟਾਈਟ 'ਚ ਹੀ ਰੱਖਣਾ ਵੀ ਤਾਂ ਜੋ ਸਿੱਲ ਨਾ ਫੜੇ।
ਤੇ
ਤੇ ਜਿਹੜਾ ਦੂਜਾ ਤਰੀਕਾ ਜੀ ਉਹ ਵੀ ਦੱਸਦੇ ਹਾਂ, ਤੇ ਪਹਿਲਾਂ ਆਹ ਦੱਸਦੇ ਹਾਂ ਵੀ ਇਹ ਕਿਵੇਂ ਬਣ ਸਕਦਾ ਜੀ।
ਹਾਂਜੀ,
ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲੀ ਜਾਣਾ ਵੀ ਚੰਗੀ ਤਰ੍ਹਾਂ ਇਹ ਪੱਕ ਜੇ।
ਠੀਕ ਹੈ ਜੀ। ਹੂੰ, ਕਿੰਨਾ ਕੁ ਟਾਈਮ ਉਬਾਲਣਾ ਰਮਨ ਇਹ?
ਬਸ ਇਹ ਪੰਜ ਕੁ ਮਿੰਟਾਂ 'ਚ ਹੀ ਬਣ ਜੂ ਜੀ।
ਹੂੰ, ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਤੇ ਆਹ ਦੇਖੋ ਕਿੰਨਾ ਗਾੜਾ ਹੋ ਗਿਆ। ਬੱਚੇ ਦੀ ਆਪਾਂ ਏਜ ਅਕੋਰਡਿੰਗ ਮਤਲਬ ਕੋਈ ਗਾੜਾ ਪਤਲਾ ਬਣਾ ਸਕਦੇ ਹਾਂ।
ਹੂੰ, ਇਹ ਤਾਂ ਰਮਨ ਜਮੀ cerelac ਵਾਂਗੂ ਬਣ ਗਿਆ ਹਨਾ, ਦਲਗੇ ਵਾਂਗੂ ਗਾੜਾ ਗਾੜਾ।
ਹਾਂਜੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸੇਧਾ ਨਮਕ ਸਵਾਦ ਅਨੁਸਾਰ।
ਠੀਕ ਹੈ ਜੀ। ਆ ਪਿੰਕ ਸਾਲਟ ਕਹਿ ਦਿੰਦੇ ਆ ਜਿਹੜੇ ਨੂੰ।
ਦੂਜਾ ਨਮਕ ਮੈਂ ਪਹਿਲਾਂ ਕਰਕੇ। ਹਾਂਜੀ, ਤੇ ਇਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਹੂੰ, ਠੀਕ ਹੈ ਰਮਨ।
ਤੇ ਲਓ ਜੀ, ਆਪਣਾ ਜਿਹੜਾ cerelac ਬਣ ਕੇ ਬਿਲਕੁਲ ਰੈਡੀ ਹੈ।
ਹੂੰ। ਹਾਂਜੀ, ਤੇ ਬੱਚਿਆਂ ਨੂੰ ਆਪਾਂ ਐਵੇਂ ਹੈਲਦੀ ਹੈਲਦੀ ਜਿਹੜਾ ਫੂਡ ਆ ਉਹ ਖਵਾ ਸਕਦੇ ਹਾਂ ਨਾ ਬਣਾ ਕੇ।
ਤੇ ਹੁਣ ਆਪਾਂ, ਹਾਂਜੀ ਹਾਂਜੀ, ਤੇ ਦੂਜਾ ਵੀ ਦੱਸਦੇ ਜੀ, ਉਹ ਪਹਿਲਾਂ ਹੀ ਬਣਾ ਛੱਡਿਆ ਗਾ।
ਤੇ
ਉਹ ਐਵੇਂ ਨਹੀਂ ਹੈਗਾ ਵੀ ਇਕੱਲੇ ਬੱਚੇ ਹੀ ਖਾ ਸਕਦੇ ਨੇ, ਹੁਣ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਰਹਿੰਦਾ ਜੀ, ਵੀਕਨੈਸ ਜ਼ਿਆਦਾ ਗੀ, ਉਹਨਾਂ ਵਾਸਤੇ ਵੀ ਹੈ ਜੀ ਉਹ ਜਿਹੜਾ ਪਾਊਡਰ ਬਣਾਇਆ ਹੈਗਾ ਆਪਾਂ।
ਅੱਛਾ ਜੀ। ਹੂੰ। ਠੀਕ ਹੈ, ਹਰ ਕੋਈ ਖਾ ਸਕਦਾ ਉਹਨੂੰ।
ਹਾਂਜੀ, ਤੇ ਆਹ ਦੇਖੋ ਜੀ ਕਿੰਨਾ ਟੇਸਟੀ ਬਣਿਆ ਤੇ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਬੱਚੇ ਵਾਸਤੇ।
ਹੂੰ, ਬੱਚਾ ਹੈਲਦੀ ਹੈਲਦੀ ਫੂਡ ਛੋਟਾ ਜਿਹਾ ਚਮਚਾ ਵੀ ਰੱਖਦਾ।
ਤੇ ਲਓ ਜੀ, ਬੱਚੇ ਵਾਸਤੇ ਬਿਲਕੁਲ। ਹਾਂਜੀ, ਤੇ ਬਣ ਕੇ ਬਿਲਕੁਲ ਤਿਆਰ ਆ ਜੀ।
ਤੇ ਹਾਂਜੀ।
ਤੇ ਦੂਜਾ ਅਸੀਂ ਪਹਿਲੇ ਹੀ ਬਣਾ ਛੱਡਿਆ ਜੀ ਆਹ ਵਾਲਾ ਜੀ।
ਹੂੰ।
ਇਹਦੇ ਵਿੱਚ ਆਪਾਂ ਲਵਾਂਗੇ ਜੀ ਬਦਾਮ, ਕਾਜੂ ਤੇ ਮਖਾਣੇ, ਤਿੰਨੇ ਚੀਜ਼ਾਂ ਨੂੰ ਆਪਾਂ ਰੋਸਟ ਕਰ ਲੈਣਾ ਜੀ, ਤੇ ਉਹਦਾ ਵੀ ਆਪਾਂ ਪਾਊਡਰ ਤਿਆਰ ਕਰ ਲੈਣਾ ਤੇ ਏਅਰ ਟਾਈਟ 'ਚ ਹੀ ਰੱਖਾਂਗੇ ਜੀ ਇਹਨੂੰ ਵੀ ਪਾ ਕੇ।
ਠੀਕ ਹੈ, ਬਦਾਮ।
ਆਪਾਂ ਪੰਜਾਹ ਗ੍ਰਾਮ ਬਦਾਮ ਲੈ ਲੈਣੇ ਨੇ ਜੀ, ਪੰਜਾਹ ਗ੍ਰਾਮ ਹੀ ਕਾਜੂ ਤੇ ਦੋ ਸੌ ਗ੍ਰਾਮ ਆਪਾਂ ਮਖਾਣੇ ਲੈ ਕੇ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਤੇ ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਕੇ ਕਿਸੇ ਵੀ ਏਅਰ ਟਾਈਟ ਵਿੱਚ ਆਪਾਂ ਰੱਖ ਸਕਦੇ ਹਾਂ। ਇਹ ਆਪਾਂ ਰਾਤ ਨੂੰ ਦੁੱਧ ਨਾਲ ਵੀ ਲੈ ਸਕਦੇ ਹਾਂ, ਮਤਲਬ ਜਿਨ੍ਹਾਂ ਦੇ ਜੋੜਾਂ 'ਚ ਦਰਦ ਹੈ। ਤੇ ਜਿਹੜੇ ਛੋਟੇ ਬੱਚੇ ਨੇ, ਉਹ ਜਿਵੇਂ ਹੁਣ ਆਪਾਂ ਮਤਲਬ ਛੇ ਸਾਲ ਤੋਂ ਛੇ ਮਹੀਨੇ ਤੋਂ ਉੱਪਰ ਨੇ ਜੀ, ਉਹਨਾਂ ਵਾਸਤੇ ਆਪਾਂ ਦੋ ਚਮਚ ਪਾਏ ਤੇ ਵਿੱਚ ਆਪਾਂ ਦੁੱਧ ਜਾਂ ਗਰਮ ਪਾਣੀ ਐਡ ਕਰਕੇ ਉਹਨਾਂ ਨੂੰ ਵੀ ਆਪਾਂ ਇਹ ਦੇ ਸਕਦੇ ਹਾਂ ਜੀ। ਪਤਲਾ ਗਾੜਾ ਦੱਸਿਆ ਵੀ ਪਹਿਲਾਂ ਆਪਾਂ ਏਜ ਅਕੋਰਡਿੰਗ ਆਪਾਂ ਬਣਾ ਲੈਣਾ, ਜਿਵੇਂ ਬੱਚਾ ਖਾਣਾ ਪਸੰਦ ਕਰਦੇ ਨੇ, ਤੇ ਉਵੇਂ ਆਪਾਂ ਇਹ ਵੀ ਬਣਾ ਕੇ ਬੱਚੇ ਨੂੰ ਦੇ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ, ਇਹ ਇੰਸਟੈਂਟਲੀ ਵਾਲਾ ਆ ਗਿਆ ਵੀ ਜਿਹੜਾ ਗਰਮ ਪਾਣੀ ਚ ਆਪਾਂ ਦੇ ਸਕਦੇ ਹਾਂ।
ਹਾਂਜੀ, ਇਹ ਤੁਰੰਤ ਬੱਚੇ ਨੂੰ ਦੇ ਸਕਦੇ ਹਾਂ ਤੇ ਇਹ ਤੇ ਬਸ ਪੰਜ ਕੁ ਮਿੰਟ ਲੱਗਦੇ ਨੇ ਜੀ, ਤੇ ਇਹ ਵੀ ਆਪਾਂ ਏਅਰ ਟਾਈਟ 'ਚ ਦੋਨੇ ਚੀਜ਼ਾਂ ਨੂੰ ਰੱਖ ਸਕਦੇ ਹਾਂ ਜੀ।
ਹੂੰ। ਹਾਂਜੀ। ਠੀਕ ਹੈ ਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ, ਤੇ ਬੱਚਿਆਂ ਵਾਸਤੇ ਹੈਲਦੀ ਚੀਜ਼ ਜਿਹੜੀ ਉਹ ਬਣਾ ਕੇ ਜਰੂਰ ਬੱਚਿਆਂ ਨੂੰ ਖਵਾਇਓ ਜੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।